ਗੋਆ ਦੀਆਂ ਜਿਹੜੀਆਂ ਕੁਝ ਬੀਚਾਂ ਹੈਗੀਆਂ ਉਹ ਕਾਫੀ ਮਸ਼ਹੂਰ ਆ, ਜਿਨ੍ਹਾਂ ਵਿੱਚ ਇੱਕ ਇਹ ਹੈਗੀ ਆ arambol beach. ਤੇ ਹੁਣ ਅਸੀਂ ਇੱਥੇ ਆ ਗਏ, arambol beach ਤੇ ਆ ਗਏ ਹਾਂ। ਹਰਚਰਨ ਉੱਧਰ ਚਲਾ ਗਿਆ ਫੋਟੋ ਫਾਟੋ ਖਿੱਚਣ ਤੇ ਆਪਾਂ ਹੁਣ ਨੀਚੇ ਜਾ ਰਹੇ ਹਾਂ। ਇਹਦੇ ਪਾਰਕਿੰਗ ਥੋੜ੍ਹੀ ਜਿਹੀ ਦੂਰ ਆ, ਰੋਡ ਦੇ ਉੱਪਰ ਪਾਰਕਿੰਗ ਆ ਤੇ ਥੱਲੇ ਜਾਣਾ ਪੈਂਦਾ ਤੁਰ ਕੇ। ਗੋਆ ਦੀਆਂ ਬੀਚਾਂ ਤੇ ਸਿੱਧੂ ਮੂਸੇ ਵਾਲਾ ਚੱਲਣ ਡਿਆ, ਸਿੱਧੂ ਮੂਸੇ ਵਾਲਾ। ਹੁਣ ਆਪਾਂ ਦੋਸਤੋ ਜਿਹੜੀ beach ਤੇ ਫਿਰ ਰਹੇ ਆ, ਇਹ beach ਹੈਗੀ ਆ ਮੈਂਦਰਮ beach ਔਰ ਇਹਦੇ ਨਾਲ ਹੀ ਹੈਗੀ ਆ arambol beach. ਔਰ ਇਹ ਦੋਨੋਂ ਬੀਚਾਂ ਬਹੁਤ ਮਸ਼ਹੂਰ ਬੀਚਾਂ ਗੋਆ ਦੀਆਂ, ਜਿੱਥੇ ਵੱਡੀ ਗਿਣਤੀ ਵਿੱਚ ਵਿਦੇਸ਼ੀ ਸੈਲਾਨੀ ਆਉਂਦੇ ਆ। ਔਰ ਇਹਨਾਂ ਬੀਚਾਂ ਦਾ ਜਿਹੜਾ ਸ਼ਾਮ ਦਾ ਮਾਹੌਲ ਆ ਉਹ ਦੇਖਣ ਚਾਖਣ ਯੋਗ ਹੁੰਦਾ। ਔਰ ਉੱਤਰੀ ਭਾਰਤ ਦੇ ਸੈਲਾਨੀ ਇੱਥੇ ਬਹੁਤ ਘੱਟ ਦੀਂਦੇ ਆ, ਕਿਉਂਕਿ ਉੱਤਰ ਭਾਰਤ ਤੋਂ ਕਾਫੀ ਦੂਰ ਪੈ ਜਾਂਦੀਆਂ ਬੀਚਾਂ। ਔਰ ਇੱਥੇ ਜ਼ਿਆਦਾਤਰ ਜਿਹੜੇ ਆ ਨਾਲ ਲੱਗਦੀਆਂ ਸਟੇਟਾਂ ਜਿਵੇਂ ਮਹਾਰਾਸ਼ਟਰਾ, ਕਰਨਾਟਕਾ, ਇੱਥੋਂ ਤੱਕ ਦੇ ਜਿਹੜੇ ਲੋਕ ਹੈਗੇ ਆ ਦੇਖਣ ਨੂੰ ਮਿਲਦੇ ਆ। ਤੇ ਬਾਕੀ ਜਿਹੜੇ ਉੱਤਰ ਭਾਰਤ ਦਾ ਜਿਵੇਂ ਅਸੀਂ ਪੰਜਾਬੀ, ਹਜੇ ਤੱਕ ਸਾਨੂੰ ਕੋਈ ਨਹੀਂ ਮਿਲਿਆ ਸੈਲਾਨੀ ਇੱਥੇ। ਆਉਂਦੇ ਆ ਅੱਜ ਕੱਲ੍ਹ ਪਰ ਬਹੁਤ ਥੋੜ੍ਹੇ ਆਉਂਦੇ ਆ, ਕਿਉਂਕਿ ਦੂਰ ਪੈ ਜਾਂਦਾ ਪੰਜਾਬ ਤੋਂ। ਇਹ ਦੇਖੋ ਜੀ ਮਸਤੀ, ਜ਼ਿੰਦਗੀ ਦਾ ਲੁਤਫ। ਥੱਲਿਓਂ ਪਾਣੀ ਦੇ ਹੌਲੀ ਹੌਲੀ ਪੈਰਾਂ ਦੇ ਨਾਲ ਸਾਰਾ ਕੱਢ ਕੇ ਰੇਤਾ ਬਾਹਰ, ਪਾਣੀ ਛਿੰਮਿਆ ਵਿੱਚੋਂ। ਧੁੱਪ ਬਹੁਤ ਤੇਜ਼ ਪੈਂਦੀ ਆ, ਪਾਣੀ ਆ ਜਿਹੜਾ ਪਾਣੀ ਦੇ ਉੱਤੋਂ ਦੀ ਸੂਰਜ ਦੀ ਚਮਕ ਬਹੁਤ ਪੈਂਦੀ ਆ। ਔਰ ਇੱਥੇ ਗੋਗਲਸ ਜਾਂ ਜਿਹੜੀਆਂ ਵੱਡੇ ਟੋਪ ਆ ਜਿਹੜੇ ਉਹ ਤਾਂ ਹੀ ਲੈ ਜਾਂਦੇ ਤਾਂ ਕਿ ਜਿਹੜਾ ਸੂਰਜ ਆ ਜਿਹੜਾ ਸਿੱਧਾ ਅੱਖਾਂ ਤੇ ਨਾ ਪਵੇ। ਛੱਲਾਂ ਆ ਰਹੀਆਂ ਪਾਣੀ ਦੀਆਂ।
ਆਹ ਕਹਿੰਦਾ ਕਹਿੰਦਾ ਦੋ ਹਜ਼ਾਰ ਸਤਾਰਾਂ ਦਾ ਕਹਿੰਦਾ ਰੋਡ ਐਵੇਂ ਤੇ ਅੱਜ ਦਾ ਅੱਜ ਵੀ ਐਵੇਂ ਦਾ ਐਵੇਂ ਹੀ ਹੈ।
ਮੈਂ ਕਿਹਾ ਜਿੱਥੇ ਜ਼ਿਆਦਾ ਮਸ਼ਹੂਰ beach ਆ ਨਾ ਜਿਹੜੀ ਉਹਨੂੰ ਮੈਂਡਰਮ ਬੀਚ ਦੇ ਹੋ ਕੇ ਅਸੀਂ ਸਾਹਮਣੇ ਬੈਠੇ ਆ, ਚੋਲਾ ਸਾਹਿਬ ਪੀਣ ਲੱਗਿਆ ਚਾਹ, ਤੇ ਮੈਂ ਇੱਥੇ ਇੱਕ ਟੋਪੀ ਲਈ ਆ। ਇਹ ਤੁਸੀਂ ਸੋਚਦੇ ਹੋਵੋਗੇ ਕਿ ਮੈਂ ਟੌਰ ਨੂੰ ਲਈ ਆ, ਅਸਲੇ ਟੌਰ ਨੂੰ ਨਹੀਂ ਲਈ। ਜਦੋਂ ਜਾਂਦੇ ਆ ਨਾ ਆਪਾਂ ਧੁੱਪੇ, ਸੂਰਜ ਬਹੁਤ ਤੇਜ਼ ਪੈਂਦਾ ਅੱਖਾਂ ਦੇ ਉੱਪਰ, ਤੇ ਤਾਂ ਕਰਕੇ ਇਹ ਆ ਜਿਹੜਾ ਛੱਜ ਛੇਜਾ ਜਿਹਾ ਵਧਿਆ ਹੁੰਦਾ, ਇਹ ਅੱਖਾਂ ਤੇ ਛਾਂ ਰੱਖਦਾ, ਤਾਂ ਇਹਦਾ ਫਾਇਦਾ ਹੁੰਦਾ। ਹਰ ਜਗ੍ਹਾ ਅਸਲ ਵਿੱਚ ਜਿਹੜੀਆਂ ਚੀਜ਼ਾਂ ਬਾਅਦ ਚ ਸ਼ੌਂਕ ਬਣ ਜਾਂਦੀਆਂ, ਟੌਰ ਲਈ ਬਣ ਜਾਂਦੀਆਂ, ਇਹ ਲੋੜ ਮੁਤਾਬਕ ਬਣੀਆਂ ਹੁੰਦੀਆਂ। ਜਿੱਥੇ ਇਹਦੀ ਲੋੜ ਆ ਉੱਥੇ ਲੋਕ ਲੈਂਦੇ ਆ। ਜਿਵੇਂ ਗੋਗਲਸ, ਕਾਲੀਆਂ ਐਨਕਾਂ ਲਾਉਣੀਆਂ, ਤੁਸੀਂ ਲਦਾਖ ਜਾਓਗੇ ਦੇਖੋਗੇ ਕਿ ਉੱਥੇ ਜਿਹੜੇ ਕੰਮ ਕਰਨ ਵਾਲੇ ਲੋਕ ਉਹ ਵੀ ਕਾਲੀਆਂ ਐਨਕਾਂ ਲਾ ਕੇ ਜਾਂ ਸਨ ਗਲਾਸਸ ਲਾ ਕੇ ਉਹਨਾਂ ਦੀ ਉੱਥੇ ਕੰਮ ਕਰਦੇ ਆ, ਕਿਉਂਕਿ ਉੱਥੇ ਸੂਰਜ ਬਹੁਤ ਤੇਜ਼ ਪੈਂਦਾ। ਆਮ ਜਿਹੜੀਆਂ ਕਾਲੀਆਂ ਐਨਕਾਂ ਉਹ ਵੀ ਨਹੀਂ ਕੰਮ ਕਰਦੀਆਂ, ਜਿਹੜੀਆਂ ਖਾਸ ਤੌਰ ਤੇ ਬਣੀਆਂ ਹੁੰਦੀਆਂ, ਸਨ ਗਲਾਸਸ ਬਣੇ ਹੁੰਦੇ ਆ, ਉਹ ਐਨਕਾਂ ਉੱਥੇ ਵੱਧ ਕੰਮ ਕਰਦੀਆਂ, ਉਹ ਬਿਲਕੁਲ ਹੀ ਤੁਹਾਡੀਆਂ ਅੱਖਾਂ ਤੇ ਰੋਸ਼ਨੀ ਨਹੀਂ ਪੈਣ ਦਿੰਦੀਆਂ ਤੇਜ਼। ਤੇ ਤਾਂ ਕਰਕੇ ਇਹ ਅੱਜ ਮੈਂ ਇਹ ਟੋਪੀ ਲਈ ਆ, ਨਾਲ ਤਾਂ ਫੋਟੋ ਵਧੀਆ ਆਉਣਗੀਆਂ ਤੇ ਨਾਲੇ ਅੱਖਾਂ ਤੇ ਧੁੱਪ ਨਹੀਂ ਪਊਗੀ। ਚੋਲਾ ਸਾਹਿਬ, ਤੁਹਾਡੇ ਕੀ ਵਿਚਾਰ ਆ?
ਮੇਰੇ ਵਿਚਾਰ ਤਾਂ ਮਿਲਦੇ ਹੀ ਹੁੰਦੇ ਤੇਰੇ ਨਾਲ, ਸੇਮ ਹੀ ਆ।
ਇੱਧਰ ਦੇਖੀ ਮਗਰ ਹੁਣ। ਲੋ ਵੀ ਪਿਆਰਿਓ, ਆਪਾਂ ਹੁਣ ਅਗਲੀ ਇੱਕ ਹੋਰ beach ਵੱਲ ਚੱਲੇ ਆ। ਵੈਸੇ ਤਾਂ ਸਾਰੀਆਂ ਬੀਚਾਂ ਇੱਕੋ ਜਿਹੀਆਂ ਹੀ ਹੁੰਦੀਆਂ, ਇੱਕੋ ਜਿਹਾ ਮਾਹੌਲ ਹੁੰਦਾ, ਬਸ ਉੱਥੇ ਜਿਹੜੇ ਕੈਫੇਟੇਰੀਆ ਹੁੰਦੇ ਆ, ਰੈਸਟੋਰੈਂਟ ਵਗੈਰਾ ਬਣੇ ਹੁੰਦੇ, ਉਹਨਾਂ ਦੇ ਨਾਂ ਹੀ ਬਦਲਦੇ ਆ, ਬਾਕੀ ਮਾਹੌਲ ਸਾਰਾ ਉਹੋ ਜਿਹਾ ਹੀ ਹੁੰਦਾ। ਤੇ ਇੱਕ ਹੋਰ ਗੱਲ ਜਿਹੜੀ ਅਸੀਂ ਬੀਚਾਂ ਤੇ ਆ ਕੇ ਨੋਟ ਕੀਤੀ ਆ ਕਿ ਔਰਤ ਆ ਜਿਹੜੀ ਉਹ ਢੱਕੀ ਹੋਈ ਸੋਹਣੀ ਲੱਗਦੀ ਆ। ਇੱਥੇ ਜਿਹੜੇ ਫੋਰਨਰਸ ਫਿਰ ਰਹੇ ਆ ਬਿਨਾਂ ਕੱਪੜਿਆਂ ਤੋਂ, ਬਿਕਨੀਆਂ ਦੇ ਵਿੱਚ ਫਿਰ ਰਹੇ ਆ, ਤਾਂ ਉਹ ਫਿਲਮਾਂ ਵਿੱਚ ਟੀਵੀ 'ਚ ਦੇਖ ਕੇ ਹੀ ਸਾਨੂੰ ਪ੍ਰਭਾਵਿਤ ਕਰਦੇ ਆ, ਪਰ ਜਦੋਂ ਅਸੀਂ ਸਾਹਮਣੇ ਸਾਕਸ਼ਾਤ ਰੂਪ 'ਚ ਅਸੀਂ ਦੇਖਦੇ ਆ ਤਾਂ ਸ਼ਾਇਦ ਉਹ ਸਾਨੂੰ ਉਨਾ ਖੂਬਸੂਰਤ ਨਹੀਂ ਲੱਗਦਾ ਜਿੰਨਾ ਸੋਹਣੀ ਇੱਕ ਔਰਤ ਆ ਜਿਹੜੀ ਉਹ ਕੱਪੜਿਆਂ ਦੇ ਵਿੱਚ ਢੱਕੀ ਹੋਈ ਸੋਹਣੀ ਲੱਗਦੀ ਆ। ਇਹ ਸਾਰਾ ਕੁਝ ਕੁਝ ਕੁ ਮਿੰਟਾਂ ਦੇ ਵਿੱਚ ਇੱਕ ਆਮ ਹੋ ਜਾਂਦਾ ਤੁਹਾਡੇ ਲਈ। ਹਾਂਜੀ, ਹੈਂ
ਹੁਣ ਆਪਾਂ ਥੋੜਾ ਗਾਂਹ ਇੱਥੋਂ ਮੁੜ ਲਓ।
ਇੱਥੋਂ
ਉਹਨਾਂ ਨੇ ਬਣਿਆ ਹੋਟਲ ਲੰਘ ਗਿਆ, ਆ ਲੰਘ ਹੀ ਆ। ਹਾਂ,
ਉਹਨਾਂ ਨੇ ਵੀ ਕੱਢਤਾ ਹੱਥ।
ਉਹ ਜਿੱਧਰੋਂ ਮੁੜਦੀ
ਹੁਣ ਆਪਾਂ ਜਾ ਰਹੇ ਆ ਜੀ ਮੋਰਜਮ ਬੀਚ ਵੱਲ। ਇਹ ਬੀਚਾਂ ਸਾਰੀਆਂ ਇੱਕ ਦੂਜੇ ਦੇ ਨੇੜੇ ਨੇੜੇ ਹੀ ਆ। ਕੇਰੀ ਬੀਚ ਤੋਂ ਇਹ ਸਾਰੀਆਂ ਬੀਚਾਂ ਦਸ ਬਾਰਾਂ ਕਿਲੋਮੀਟਰ ਦੂਰੀ ਤੇ ਆ, ਤੇ ਅਰਾਮਬੋਲ ਤੇ ਮੈਂਡਰਮ ਤੇ ਮੋਰਜਮ ਬੀਚ ਇਹ ਜਮਾ ਨੇੜੇ ਨੇੜੇ ਆ, ਕਿ ਡੇਢ ਡੇਢ ਕਿਲੋਮੀਟਰ ਦੀ ਆ। ਕਿੱਧਰ ਨੂੰ ਜਾਣਾ?
ਲੈਫਟ
ਆਹ ਦੇਖੋ ਘਰ ਕਿੰਨਾ ਸੋਹਣਾ ਯਾਰ, ਗੈਸਟ ਹਾਊਸ ਹੈ ਨਾ।
ਇੱਧਰ।
ਇਹ ਹੈਗੀ ਆ ਦੋਸਤੋ ਅਸ਼ਵਿਮ ਬੀਚ। ਮੋਰਜਮ ਬੀਚ ਥੋੜਾ ਅੱਗੇ ਆ, ਦੂਰ ਨਾਲ ਹੀ ਆ। ਅਸਲ ਵਿੱਚ ਗੋਆ ਸਾਰਾ ਜਿੰਨਾ ਵੀ ਹੈਗਾ ਇਹ ਬੀਚਾਂ ਦੇ ਲਈ ਮਸ਼ਹੂਰ ਆ, ਇੱਥੇ beach ਹੀ ਜ਼ਿਆਦਾ। ਬਾਕੀ ਹੋਰ ਕੁਝ ਫੋਰਟ ਵੀ ਹੈਗੇ ਆ ਪੁਰਾਣੇ, ਓਲਡ ਗੋਆ ਹੈਗਾ ਦੇਖਣਯੋਗ, ਪਰ ਜ਼ਿਆਦਾ ਰੌਣਕਾਂ ਜਿਹੜੀਆਂ ਤੁਹਾਨੂੰ ਬੀਚਾਂ ਤੇ ਹੀ ਮਿਲਣਗੀਆਂ। ਤੇ ਬੀਚਸ ਜਿਹੜੀਆਂ ਹੈਗੀਆਂ ਉਹ ਸਾਰੀਆਂ ਲਗਭਗ ਇੱਕੋ ਤਰ੍ਹਾਂ ਦੀਆਂ ਹੀ ਆ, ਥੋੜੇ ਬਹੁਤ ਅੰਤਰ ਦੇ ਨਾਲ। ਕਈਆਂ ਬੀਚਾਂ ਦੇ ਉੱਪਰ ਗੋਰਿਆਂ ਦੀ ਗਿਣਤੀ ਜ਼ਿਆਦਾ, ਇੰਡੀਅਨ ਬਿਲਕੁਲ ਘੱਟ ਆ। ਕਿਸੇ ਦੇ ਵਿੱਚ ਇੰਡੀਅਨ ਬਹੁਤ ਜ਼ਿਆਦਾ ਤੇ ਗੋਰੇ ਘੱਟ ਆ। ਜਿਵੇਂ ਆਹ beach ਅਸੀਂ ਆਏ ਆ ਸ਼ਵੇਮ ਬੀਚ ਤੇ, ਤਾਂ ਇੱਥੇ ਇੰਡੀਅਨ ਲੋਕ ਬਹੁਤ ਜ਼ਿਆਦਾ ਫਿਰ ਰਹੇ ਆ, ਕਿਉਂ ਜਿਨ੍ਹਾਂ ਨੂੰ ਭੇਤ ਹੁੰਦਾ, ਜਿਹੜੇ ਅਕਸਰ ਨੇੜੇ ਤੇੜੇ ਆਉਂਦੇ ਰਹਿੰਦੇ ਆ, ਉਹ ਫਿਰ ਚੋਣ ਕਰਕੇ ਜਾਂਦੇ ਵੀ ਅਸੀਂ ਕਿੱਥੇ ਜਾਣਾ। ਤਾਂ ਫਿਰ ਇੱਥੇ ਇਸ beach ਨੂੰ ਜ਼ਿਆਦਾ ਹੋ ਸਕਦਾ ਕਿ ਇੰਡੀਅਨ ਲੋਕ ਜ਼ਿਆਦਾ ਪਸੰਦ ਕਰਦੇ ਹੋਣ, ਤਾਂ ਸਾਰੇ ਇੰਡੀਅਨ ਲੋਕ ਹੀ ਦਿਸ ਰਹੇ ਆ, ਫੋਰਨਰਸ ਬਹੁਤ ਘੱਟ ਆ, ਇੱਕਾ ਦੁੱਕਾ ਹੀ ਆ। ਔਰ ਇੱਥੇ ਜ਼ਿਆਦਾਤਰ ਜਿਹੜੇ ਜਿੰਨੇ ਵੀ ਆ ਰੈਸਟੋਰੈਂਟ ਬਣੇ ਹੋਏ ਆ, ਇਹ ਰੋਡ ਦੇ ਉੱਪਰ ਬਣੇ ਹੋਏ ਆ, ਤੇ ਨਾਲ ਇਹਦੇ ਰੋਡ ਆ ਜਿਹੜਾ ਬਿਲਕੁਲ ਨਾਲ ਦੀ ਲੰਘਦਾ, ਵੱਡਾ ਰੋਡ ਇਸ beach ਦੇ ਨਾਲ। ਤੇ ਇੱਥੇ ਵੀ ਸਮੁੰਦਰ ਉਹੀ ਅਰਬ ਸਾਗਰ ਛੱਲਾਂ ਮਾਰਦਾ ਹੋਇਆ, ਤੇ ਚੋਹਲਾ ਸਾਹਿਬ ਇਹਨੂੰ ਕੈਮਰੇ 'ਚ ਕੈਦ ਕਰਦੇ ਹੋਏ ਪੰਜਾਬੀ ਲੁੱਕ ਦੇ ਵਿੱਚ। ਤੇ ਇੱਥੇ ਆ ਪੱਥਰ, ਇਹਨਾਂ ਨੂੰ ਪੱਥਰਾਂ ਨੂੰ ਲੱਗਦਾ ਪਾਣੀਆਂ ਨੇ ਇਸ ਤਰ੍ਹਾਂ ਬਣਾਇਆ ਹੋਇਆ, ਤੇ ਇੱਥੋਂ ਤੱਕ ਸੈੱਲ ਦੱਸਦੀ ਆ ਕਿ ਪਾਣੀ ਕਿਤੇ ਨਾ ਕਿਤੇ ਇੱਥੇ ਵੀ ਆ ਜਾਂਦਾ ਹੋਊਗਾ। ਇਹ ਜਵਾਰ ਭਾਟੇ ਦਾ ਸਿਸਟਮ ਹੁੰਦਾ, ਜਦੋਂ ਕਿਤੇ ਵੱਡਾ ਜਵਾਰ ਭਾਟਾ ਆਉਂਦਾ ਉਦੋਂ ਪਾਣੀ ਜਿਹੜਾ ਇੱਥੇ ਵੀ ਆ ਜਾਂਦਾ ਹੋਊਗਾ। ਤੇ ਪਾਣੀ ਦੀਆਂ ਬੋਤਲਾਂ ਤੇ ਸੌਸਸ ਤੇ ਬਹੁਤ ਸਾਰੀਆਂ ਚੀਜ਼ਾਂ ਲੋਕਾਂ ਨੇ ਇੱਥੇ ਖਿਲਾਰੀਆਂ ਹੋਈਆਂ, ਜਿਹੜੀ ਕਿ ਚੰਗੀ ਗੱਲ ਨਹੀਂ ਹੈਗੀ। ਆਹ ਦੇਖੋ ਕਿੰਨਾ ਸੋਹਣਾ ਬਣਦਾ, ਸਾਰੇ ਇਹ ਪਾਣੀ ਨਾਲ ਬਣੇ ਹੋਏ ਆ ਪੱਥਰ, ਚਟਾਨ ਨੂੰ ਹੌਲੀ ਹੌਲੀ ਪਾਣੀ ਨੇ ਆਪਦੀਆਂ ਛੱਲਾਂ ਦੇ ਨਾਲ ਖੋਰਿਆ ਹੋਇਆ। ਇਹ ਸਾਰੀ beach ਤੇ ਤਕਰੀਬਨ ਇਸ ਤਰ੍ਹਾਂ ਦੀਆਂ ਚਟਾਨਾਂ ਦਿਸ ਰਹੀਆਂ, ਜਿਵੇਂ ਆਹ ਚਟਾਨਾਂ ਬਣੀਆਂ ਹੋਈਆਂ, ਇਹ ਦੂਰ ਤੱਕ ਇਸੇ ਤਰ੍ਹਾਂ ਦੀਆਂ ਚਟਾਨਾਂ ਦਿਸ ਰਹੀਆਂ, ਉਹ ਕਾਫੀ ਦੂਰ ਤੱਕ ਦੇ, ਉਹ ਦੂਰ ਵੀ ਤੁਸੀਂ ਦੇਖ ਸਕਦੇ ਆ। ਇਸ ਤਰ੍ਹਾਂ ਮਤਲਬ ਥੋੜੇ ਬਹੁਤ ਡਿਫਰੈਂਸ ਦੇ ਨਾਲ ਹਰ ਇੱਕ beach ਲਗਭਗ ਸੇਮ ਹੀ ਹੈ, ਐਕਟੀਵਿਟੀ ਵੀ ਸੇਮ ਹੀ ਹੈ, ਵੀ ਸਮੁੰਦਰ ਦੇ ਵਿੱਚ ਨਹਾਉਣਾ ਤੇ ਸਮੁੰਦਰੀ ਐਕਟੀਵਿਟੀਜ਼ ਕਰਨੀਆਂ। ਹੁਣ ਤੱਕ ਦੀਆਂ ਜਿੰਨੀਆਂ ਵੀ ਆਪਾਂ ਬੀਚਾਂ ਦੇਖੀਆਂ, ਇਹਨਾਂ ਬੀਚਾਂ ਤੇ ਇੱਕ ਚੀਜ਼ ਮੈਂ ਦੇਖੀ ਆ ਕਿ ਸਮੁੰਦਰ ਦੇ ਵਿੱਚ ਜਿਹੜੀਆਂ ਐਕਟੀਵਿਟੀਜ਼ ਕਰਾਈਆਂ ਜਾਂਦੀਆਂ ਉਹ ਬਹੁਤ ਘੱਟ ਹੋ ਰਹੀਆਂ।
ਜਿਵੇਂ ਆਪਾਂ ਉੱਥੇ ਦੇਖੀ ਸੀ ਨਗੋਆ beach, ਆਪਣੇ ਉਹ ਕਿਹੜੀ ਜਗ੍ਹਾ ਯਾਰ, ਉਹ ਗੁਜਰਾਤ ਦਿਊ, ਹਾਂ, ਜਿਵੇਂ ਆਪਾਂ ਦੇਖਿਆ ਸੀ ਨਾ ਨਗੋਆ beach ਦਿਊ, ਤਾਂ ਉੱਥੇ ਬਹੁਤ ਸਾਰੀਆਂ ਸਪੀਡ ਬੋਟ ਬੋਟ ਮਤਲਬ ਕਿ ਬਹੁਤ ਐਕਟੀਵਿਟੀ ਸੀਗੀਆਂ ਸਮੁੰਦਰ ਨਾਲ ਸੰਬੰਧਿਤ, ਤੇ ਉੱਥੇ ਆਪਾਂ ਸਮੁੰਦਰ ਝੂਟਾ ਵੀ ਲਿਆ ਸੀਗਾ। ਪਰ ਇੱਥੇ ਹੈ ਨਹੀਂ, ਕਿਤੇ ਵੀ ਚੱਲਦੀਆਂ ਨਹੀਂ। ਜਾਂ ਤਾਂ ਸਮੁੰਦਰ ਦੇ ਵਿੱਚ ਜਿਵੇਂ ਇਹ ਜ਼ਿਆਦਾ ਅਸ਼ਾਂਤ ਹੋਊਗਾ ਸਮੁੰਦਰ, ਉਹ ਥੋੜ੍ਹੇ ਜਿਹੇ ਸ਼ਾਂਤ ਹੋ ਸਕਦੇ ਆ, ਤੇ ਕੋਈ ਇਸ ਤਰ੍ਹਾਂ ਦਾ ਮਤਲਬ ਕੋਈ ਮਾਹੌਲ ਹੁੰਦਾ ਵੀ ਜਿੱਥੇ ਨਹੀਂ ਕੀਤੀਆਂ ਜਾ ਸਕਦੀਆਂ ਉਹੋ ਜਿਹੀਆਂ ਐਕਟੀਵਿਟੀਜ਼, ਤਾਂ ਕਰਕੇ ਇੱਥੇ ਨਹੀਂ ਹੋ ਰਹੀਆਂ ਕਿਤੇ ਵੀ। ਮਤਲਬ ਕਿ ਕੋਈ ਵੀ ਪੈਰਾਸੇਲਿੰਗ ਵੀ ਨਹੀਂ ਹੋ ਰਹੀ, ਕੁਝ ਨਹੀਂ ਹੋ ਰਿਹਾ। ਸੂਰਜ ਹੌਲੀ ਹੌਲੀ ਸਮੁੰਦਰ ਦੇ ਵੱਲ ਨੂੰ ਵੱਧਦਾ ਹੋਇਆ ਅਸਤ ਹੋਣ ਦੀਆਂ ਤਿਆਰੀਆਂ ਕਰ ਰਿਹਾ। ਤਕਰੀਬਨ ਟਾਈਮ ਆ ਜਿਹੜਾ ਸਾਢੇ ਕੁ ਚਾਰ ਦਾ ਹੋ ਗਿਆ ਤੇ ਸਾਢੇ ਕੁ ਪੰਜ ਵਜੇ ਇਹ ਸਮੁੰਦਰ ਦੇ ਵਿੱਚ ਲੁਪਤ ਹੋਊਗਾ। ਉਦੋਂ ਆਪਾਂ ਇਹਦਾ ਸੂਰਜ ਛਿਪਦੇ ਦਾ ਜਿਹੜਾ ਨਜ਼ਾਰਾ ਉਹ ਆਪਾਂ arambol beach ਤੇ ਦੇਖਾਂਗੇ। ਚੋਲਾ ਸਾਹਿਬ ਨਾਰੀਅਲ ਦਾ ਭਾਅ ਕਰਦੇ ਹੋਏ, ਹੁਣ ਉਹਦੇ ਕੋਲੇ ਲਾਸਟ ਤਿੰਨ ਨਾਰੀਅਲ ਬਚੇ ਆ, ਤੇ ਉਹ ਕਹਿੰਦਾ ਸੱਤਰਾਂ ਦਾ ਇੱਕ ਦੇਣਾ ਹੈ, ਕਹਿੰਦੇ ਨਹੀਂ ਦੋ ਸੌ ਦਸਾਂ ਦੇ ਤਿੰਨ ਲੈਣੇ ਆ।
ਓਏ ਨਾ ਨਾ, ਮੈਂ ਤਾਂ ਕਹਿੰਦਾ ਇਕੱਲੇ ਤੀਹਾਂ ਰੁਪਈਆਂ ਦਾ ਨਾਰੀਅਲ ਲੈ ਇੱਥੇ।
ਨਾਰੀਅਲ ਦੇ ਦੇਸ਼ ਆ ਕੇ ਪੰਜਾਬ ਨਾਲੋਂ ਨਾਰੀਅਲ ਦਸ ਰੁਪਏ ਮਹਿੰਗਾ ਖਰੀਦਣਾ ਔਖਾ ਲੱਗਦਾ।
ਉਹੀ ਤਾਂ ਗੱਲ ਆ, ਧੱਕਾ ਹੀ ਆ।
ਲਓ ਜੀ ਪਿਆਰਿਓ, ਇਹ ਮਸ਼ਹੂਰ beach ਆ arambol beach, ਤੇ ਪਤਾ ਵੀ ਲੱਗ ਰਿਹਾ ਕਿ ਵਾਕਿਆ ਹੀ ਮਸ਼ਹੂਰ beach ਆ। ਇੱਥੇ ਗੱਡੀਆਂ, ਮੋਟਰਸਾਈਕਲ ਕਿੰਨੀ ਵੱਡੀ ਗਿਣਤੀ 'ਚ ਖੜੇ ਹੋਏ ਆ, ਦੇਖੋ ਤੁਸੀਂ। ਤੇ ਇਸ
ਗੋਆ ਦੀ ਸਭ ਤੋਂ ਤਕੜੀ beach ਹੈ।
ਗੋਆ ਦੀਆਂ ਸਭ ਤੋਂ ਵੱਡੀਆਂ ਬੀਚਾਂ 'ਚੋਂ ਇੱਕ beach ਆ ਇਹ।
ਬਾਹਰ ਨੂੰ ਲਾ ਲਈਏ ਹਨਾ, ਬਾਹਰ ਲਾ ਲਈਏ, ਉਹ ਤੇ ਆ ਕੇ ਖੜਨਾ ਸੌਖਾ ਸੀ।
ਹਾਂ ਹਾਂ, ਉੱਤਰ ਤੋਂ
ਉਤਰਾ ਹਾਂ ਸਾਫ ਹੀ ਆ।
ਅਸੀਂ ਅੱਜ ਹੀ ਗੱਲਬਾਤ ਕਰ ਰਹੇ ਸੀਗੇ ਕਿ ਵੀ ਪੰਜਾਬ ਤੋਂ ਲੋਕ ਸਾਨੂੰ ਕੋਈ ਮਿਲਿਆ ਨਹੀਂ ਹੈਗਾ, ਵੈਸੇ ਅੱਜ ਕੱਲ੍ਹ ਆਉਂਦੇ ਆ। ਤੇ ਬਾਈ ਜੀ ਹੁਣੀ ਬਠਿੰਡਾ, ਚੰਡੀਗੜ੍ਹ, ਤੇ ਆ ਵੀਰ ਹੈਗਾ ਫਿਰੋਜ਼ਪੁਰ ਤੋਂ, ਆਪਣਾ ਜੀਰਾ ਡਿਸਟ੍ਰਿਕਟ ਫਿਰੋਜ਼ਪੁਰ ਹੀ ਆ। ਬਾਈ ਜੀ ਆਪਣਾ ਬਠਿੰਡਾ, ਤੁਹਾਡਾ ਵੀ ਬਠਿੰਡਾ ਦਾ ਸਾਡਾ ਯਾਰ ਮਿੱਤਰਾਂ ਦਾ ਸ਼ਹਿਰ ਹੀ ਆ, ਬਾਹਲੇ ਮਿੱਤਰ ਆ ਸਾਡੇ ਉੱਤੇ।
ਮੈਂ ਅੱਗੇ ਗਿਆ, ਉਹਨਾਂ ਦੱਸਿਆ ਮੈਂ ਬਠਿੰਡੇ ਸਾਡੇ ਇੰਨੇ ਮਿੱਤਰ ਆ ਨਾ ਵੀ ਮੈਂ
ਹਾਂ ਹਾਂ ਹਾਂ, ਇੰਨੇ ਬਹੁਤ ਜ਼ਿਆਦਾ ਮਿੱਤਰ ਆ ਤੁਹਾਡੇ। ਪੰਜਾਬੀ ਐਡਵੈਂਚਰ ਕਲੱਬ ਆ ਜਿਹੜਾ।
ਇਹ ਇਹ ਮਾਨ ਸਾਹਿਬ ਨੂੰ ਜਾਣਦੇ ਆ, ਉਹਨਾਂ ਦੀ ਵਿਚਾਰਿਆਂ ਦੀ ਡੈਥ ਹੋ ਗਈ ਆ।
ਅੱਛਾ ਅੱਛਾ, ਤੁਸੀਂ ਗੋਆ ਚੋਂ? ਅੱਛਾ, ਭੁਪਿੰਦਰ ਮਾਨ, ਅੱਛਾ ਰਵਿੰਦਰ ਮਾਨ ਜੀ, ਬਹੁਤ ਪਿਆਰਾ ਮਿੱਤਰ ਸੀ ਯਾਰ ਸਾਡਾ, ਬਹੁਤ ਦੁੱਖ ਹੋਇਆ।
ਨਹੀਂ ਨਹੀਂ, ਹਾਂ ਰਵਿੰਦਰ, ਹਾਂ ਰਵਿੰਦਰ ਮਾਨ,
ਗਏ ਸੀ ਅਸੀਂ ਉਹਨਾਂ ਦੇ ਮਤਲਬ ਭੋਗ ਤੇ ਗਏ ਅਸੀਂ ਉਦੋਂ ਟੂਰ ਤੇ ਸੀ, ਅਸੀਂ ਗਏ ਹੋਏ ਸੀਗੇ ਚੂੜਧਰ ਟਰੈਕ, ਤੇ ਉਹ ਮਨਾਲੀ ਗਏ ਹੋਏ ਸੀਗੇ, ਉੱਥੇ ਹੀ ਸਾਨੂੰ ਪਤਾ ਲੱਗਾ ਸੀਗਾ ਕਿ ਵੀ ਉਹਨਾਂ ਦੀ ਡੈਥ।
ਹਾਂ ਜੋ ਡੈਥ ਹੋਈ। ਅਸੀਂ ਆਪਾਂ ਚੂੜਧਾਰਾ ਦੇ ਉਹ ਮਨਾਲੀ ਸੀਗੇ।
ਹਾਂ ਹਾਂ ਹਾਂਜੀ ਹਾਂਜੀ,
ਮੈਂ ਕਿਹਾ ਇੱਥੇ ਤਾਂ ਬੰਦਾ ਬੋਤਲਾਂ ਚੁਗਣ ਲੱਗ ਜੇ ਨਾ ਬੀਅਰ ਵਾਲੀਆਂ ਤੇ ਤਾਂ ਵੀ ਦਿਹਾੜੀ ਬਣਾ ਕੇ ਜਾਊਗਾ ਸ਼ਾਮ ਨੂੰ।
ਸਹੀ ਗੱਲ ਆ, ਸਹੀ ਗੱਲ ਆ। ਚਲੋ ਸਾਹਿਬ ਐਵੇਂ ਹੀ ਆ। ਇਹ ਆ ਜੀ ਦੋਸਤੋ ਉਹ beach ਜਿਹੜੀ ਗੋਆ ਦੀਆਂ ਜਿਹੜੀਆਂ ਦੋ ਤਿੰਨ ਵੱਡੀਆਂ ਬੀਚਾਂ, ਜਿਵੇਂ baga beach, ਉਵੇਂ arambol beach ਦਾ ਵੀ ਬਹੁਤ ਵੱਡਾ ਨਾਂ ਇੱਥੇ। ਔਰ ਇੱਥੇ ਸਾਰੇ ਤਰ੍ਹਾਂ ਦੇ ਫੋਰਨਰਸ, ਇੰਡੀਅਨ, ਪੰਜਾਬੀ, ਸਾਰੇ ਲੋਕ ਤੁਹਾਨੂੰ ਇੱਥੇ ਮਿਲ ਜਾਣਗੇ। ਜਿਵੇਂ ਇੱਥੇ ਐਂਟਰ ਹੁੰਦੇ ਹੀ ਸਾਨੂੰ ਪੰਜਾਬ ਤੋਂ ਬੰਦੇ ਜਿਹੜੇ ਆ ਉਹ ਮਿਲ ਗਏ ਆ। ਗੋਆ ਦਾ ਕਰੇਜ਼ ਹੈਗਾ ਸਾਡੇ ਲੋਕਾਂ 'ਚ, ਪੰਜਾਬ ਦਿਆਂ 'ਚ, ਇਹਨਾਂ ਛੁੱਟੀਆਂ 'ਚ ਲੋਕ ਆਉਂਦੇ ਆ।
ਪਰ ਫਿਰ ਵੀ ਦੂਰ ਹੋਣ ਕਰਕੇ ਵੱਡੀ ਗਿਣਤੀ 'ਚ ਲੋਕ ਨਹੀਂ ਆਉਂਦੇਗੇ। ਪਰ ਜਿੰਨੇ ਵੀ ਘੁਮੱਕੜ ਆ, ਉਹਨਾਂ 'ਚੋਂ ਬਾਹਲੇ ਬੰਦਿਆਂ ਨਾਲ ਜਿਹੜੀ ਗੱਲਬਾਤ ਹੁੰਦੀ ਆ, ਉਹਨਾਂ ਨੇ ਗੋਆ ਦੇਖਿਆ ਹੋਇਆ। ਤੇ ਸਾਨੂੰ ਹੁਣ ਮਗਰ ਕਈਆਂ ਦੀਆਂ ਕਾਲਾਂ ਵੀ ਆ ਰਹੀਆਂ ਕਿ ਤੁਸੀਂ arambol beach ਤੇ ਜ਼ਰੂਰ ਜਾਇਆ ਜੇ, ਤੇ ਤਾਂ ਕਰਕੇ ਅਸੀਂ ਆਏ ਆ। ਖਾਸ ਤੌਰ ਤੇ ਹਰਿੰਦਰ ਭੁੱਲਰ ਨੇ ਮੈਂਸ਼ਨ ਕੀਤਾ ਸੀਗਾ ਇਹਨੂੰ, arambol beach ਨੂੰ। ਇਹ ਕੁਰਸੀਆਂ ਵੀ ਖਾਸ ਤਰ੍ਹਾਂ ਨਾਲ beach ਵਾਸਤੇ ਡਿਜ਼ਾਈਨ ਕੀਤੀਆਂ ਹੋਈਆਂ, ਥੋੜ੍ਹੀਆਂ ਢੋਆਂ ਪਿੱਛੇ ਨੂੰ ਲੰਮੀਆਂ, ਜਿਹਦੇ ਨਾਲ ਬੰਦਾ ਥੋੜ੍ਹਾ ਆਰਾਮ ਨਾਲ ਬੈਠ ਜਾਂਦਾ, ਲੇਟੇ ਜਿਹੜੀ ਲੇਟੀ ਹੋਈ ਮੁਦਰਾ 'ਚ ਆ ਜਾਂਦਾ। ਤੇ ਸੂਰਜ ਹੁਣ ਇੱਥੋਂ ਛਿਪੂਗਾ, ਇੱਥੇ ਬੈਠ ਕੇ ਆਪਾਂ ਛਿਪਦੇ ਹੋਏ ਸੂਰਜ ਦਾ ਨਜ਼ਾਰਾ ਲਵਾਂਗੇ। ਜਿਹੜੀਆਂ ਚੜ੍ਹਦੇ ਪਾਸੇ ਆਪਣੇ ਹੈਗੀਆਂ, ਜਿਵੇਂ ਖਾੜੀ ਬੰਗਾਲ ਹੈਗਾ, ਤਾਂ ਉਧਰਲੇ ਪਾਸੇ ਹਿੰਦ ਮਹਾਸਾਗਰ ਵਾਲੇ ਪਾਸੇ ਜੇਕਰ ਆਪਾਂ ਦੇਖੀਏ ਤਾਂ ਉਧਰ ਸੂਰਜ ਚੜ੍ਹਦੇ ਦਾ ਨਜ਼ਾਰਾ ਹੋਊਗਾ ਤੇ ਇੱਧਰ ਸੂਰਜ ਛਿਪਦੇ ਦਾ ਨਜ਼ਾਰਾ, ਕਿਉਂਕਿ ਸੂਰਜ ਚੜ੍ਹਦਾ ਜਿਹੜਾ ਇੱਧਰਲੇ ਪਾਸਿਓਂ ਆ, ਆਪਣੇ ਮਗਰਲੇ ਪਾਸਿਓਂ, ਤੇ ਇੱਧਰ ਛਿਪਦਾ ਜਿਹੜਾ ਆਪਣੇ ਸਾਹਮਣੇ ਪਾਸੇ ਆ। ਹੌਲੀ ਹੌਲੀ ਸੂਰਜ ਸਮੁੰਦਰ ਦੇ ਵਿੱਚ ਸਮਾਉਣ ਲਈ ਜਾਂਦਾ ਹੋਇਆ ਤੇ ਮੈਂ ਤੇ ਹਰਚਰਨ ਇੱਥੇ ਟਿਕ ਟਿਕ ਲਾ ਕੇ ਸੂਰਜ ਨੂੰ ਨਿਹਾਰ ਰਹੇ ਹਾਂ। ਸ਼ਾਮ ਨੂੰ ਸੋਹਣਾ ਮਾਹੌਲ ਬਣਿਆ ਹੋਇਆ। ਬੀਚਸ ਦੇ ਥੋੜ੍ਹਾ ਜਿਹਾ ਖਾਣ ਪੀਣ ਥੋੜ੍ਹਾ ਮਹਿੰਗਾ ਹੁੰਦਾ, ਪਰ ਫਿਰ ਵੀ ਕੁਛ ਨਾ ਕੁਛ ਤੁਹਾਨੂੰ ਮੁੱਲ ਤਾਰਨਾ ਹੀ ਪੈਂਦਾ ਸੋਹਣੇ ਦ੍ਰਿਸ਼ ਵੇਖਣ ਲਈ। ਤਾਂ ਕੁਛ ਬੀਚਾਂ ਇਹੋ ਜਿਹੀਆਂ ਵੀ ਹੈਗੀਆਂ ਜਿਹੜੀਆਂ ਸਸਤੀਆਂ ਵੀ ਹੈਗੀਆਂ, ਪਰ ਮੈਂਡਰਮ beach ਆ ਜਿਹੜੀ ਬਿਲਕੁਲ ਥੋੜ੍ਹੀ ਜ਼ਿਆਦਾ ਫੇਮਸ ਹੋਣ ਕਰਕੇ ਮਹਿੰਗੀ beach ਆ। ਲਓ ਜੀ, ਇਹ ਸੱਜਣ ਲੰਮਿਆ ਸਿੰਗਾਂ ਵਾਲੇ ਬਲਦ ਨੂੰ ਲੈ ਕੇ ਤੁਰੇ ਜਾਂਦੇ ਆ। ਇਹਦਾ ਪਤਾ ਨਹੀਂ ਇੱਧਰ ਕੀ ਕੰਮ ਆ, ਸਮਝ ਨਹੀਂ ਆਉਂਦੀ ਮੈਨੂੰ। ਜਿਵੇਂ ਜਿਵੇਂ ਸ਼ਾਮ ਹੁੰਦੀ ਜਾ ਰਹੀ ਆ, ਸੂਰਜ ਛਿਪਣ ਵੱਲ ਨੂੰ ਵੱਧ ਰਿਹਾ ਤੇ ਮਾਹੌਲ ਹੋਰ ਸੋਹਣਾ ਹੁੰਦਾ ਜਾਂਦਾ, ਕਿਉਂਕਿ ਸੂਰਜ ਦੀ ਰੋਸ਼ਨੀ ਪਾਣੀ ਦੇ ਵਿੱਚ ਦੀ, ਕੀ ਸ਼ਬਦ ਵਰਤਾਂ, ਛੱਡ ਕੇ ਕਿ ਤਰ ਕੇ? ਛੱਡ ਕੇ ਤਾਂ ਨਹੀਂ ਆ ਰਹੀ, ਤਰ ਕੇ ਆ ਰਹੀ ਹੈ ਨਾ, ਕਿਉਂਕਿ ਸੂਰਜ ਦੀ ਰੋਸ਼ਨੀ ਪਾਣੀ ਦੇ ਉੱਤੋਂ ਦੀ ਤੈਰਦੀ ਹੋਈ ਜਿਵੇਂ ਆਪਣੇ ਤੱਕ ਪਹੁੰਚਦੀ ਆ, ਇੰਜ ਮਹਿਸੂਸ ਹੁੰਦਾ। ਉਹ ਸਾਹਮਣੇ ਬੰਦੇ ਜਿਹੜੇ ਕਿਸ਼ਤੀ ਨਾਲ ਜੱਦੋ-ਜਹਿਦ ਕਰ ਰਹੇ ਆ, ਇਹ ਹੁਣੇ ਇੱਥੋਂ ਕਿਸ਼ਤੀ ਲੈ ਕੇ ਵਿੱਚ ਗਏ ਸੀ, ਪਰ ਉਹਨਾਂ ਦੀ ਕਿਸ਼ਤੀ ਆ ਜਿਹੜੀ ਉਹ ਪਲਟ ਗਈ ਆ ਤੇ ਉਹਨਾਂ ਤੋਂ ਨਾ ਸਿੱਧੀ ਹੋ ਰਹੀ ਆ ਤੇ ਨਾ ਹੀ ਉਹਨਾਂ ਤੋਂ ਇੱਧਰ ਆ ਰਹੀ ਸੀ। ਫਿਰ ਉਹਨਾਂ ਦੀ ਹੈਲਪ ਲਈ ਇੱਕ ਬੰਦਾ ਗਿਆ, ਤਾਂ ਕਰਕੇ ਫਿਰ ਉਹ ਉਹਨਾਂ ਨੂੰ ਲੈ ਕੇ ਆ ਰਿਹਾ। ਜੇਕਰ ਤੁਹਾਨੂੰ ਜੇ ਕਿਸੇ ਚੀਜ਼ ਦੀ ਮੁਹਾਰਤ ਨਹੀਂ ਤਾਂ ਘੱਟ ਤੋਂ ਘੱਟ ਉਹਨਾਂ ਚੀਜ਼ਾਂ ਨੂੰ ਅਜਮਾਉਣਾ ਨਹੀਂ ਚਾਹੀਦਾ।
ਔਰ ਕਾਫੀ ਪਾਣੀ ਡੂੰਘੇ 'ਚ ਸੀਗਾ। ਸਾਨੂੰ ਐਂ ਲੱਗ ਰਿਹਾ ਸੀ, ਅਸੀਂ ਬੈਠੇ ਸੀਗੇ, ਸਾਨੂੰ ਐਂ ਲੱਗ ਰਿਹਾ ਸੀ ਵੀ ਸ਼ਾਇਦ ਉਹ ਲੈ ਆਉਣਗੇ ਵੀ ਬੰਦੇ ਮਾਹਰ ਆ, ਪਰ ਬਾਅਦ ਦੇ ਵਿੱਚ ਪਤਾ ਲੱਗਾ ਕਿ ਨਹੀਂ, ਉਹ ਬੰਦੇ ਜਦੋਜਹਿਦ ਕਰ ਰਹੇ ਆ, ਨਹੀਂ ਆ ਸਕਦੀ ਉਹਨਾਂ ਤੋਂ। ਤੇ ਹੁਣ ਬੰਦਾ ਮਗਰ ਗਿਆ ਉਹਨਾਂ ਦੇ। ਸੂਰਜ ਬਿਲਕੁਲ ਹੁਣ ਸਮੁੰਦਰ ਦੀਆਂ ਲਹਿਰਾਂ ਨਾਲ ਖਹਿਣ ਲਈ ਤਿਆਰ ਆ। ਹੌਲੀ ਹੌਲੀ ਇਹਨੇ ਸਮੁੰਦਰ ਦੀ ਧੁੰਦ ਦੇ ਵਿੱਚ ਗਾਇਬ ਹੋ ਜਾਣਾ। ਤੇ ਇਹ ਜਿਹੜਾ ਛਿਪਦੇ ਸੂਰਜ ਦਾ ਜਿਹੜਾ ਮੰਜ਼ਰ ਆ, ਵੀਡੀਓ ਦੇ ਵਿੱਚ ਭਾਵੇਂ ਉਨਾ ਖੂਬਸੂਰਤ ਨਹੀਂ ਲੱਗ ਰਿਹਾ, ਪਰ ਜਿੰਨਾ ਖੂਬਸੂਰਤ ਇੱਥੇ ਬੈਠ ਕੇ ਤੱਕਣ ਤੇ ਲੱਗ ਰਿਹਾ, ਉਹਨੂੰ ਬਿਆਨ ਕਰਨਾ ਵੀਡੀਓ ਦੇ ਵਿੱਚ ਔਖਾ। ਇੱਥੇ ਕੁੱਤਿਆਂ ਨੇ ਵੀ ਬੀਚਾਂ ਵੰਡੀਆਂ ਹੋਈਆਂ। ਉਹ ਦੂਜੀ beach ਦਾ ਕੁੱਤਾ ਕਿਤੇ ਇੱਧਰ ਆ ਗਿਆ ਤੇ ਸਾਰੇ ਰਲ ਕੇ ਉਹਦੇ ਪੈ ਗਏ, ਪਰ ਉਹ ਤਗੜਾ ਸਾਰਿਆਂ ਨੂੰ ਖਿੱਚੀ ਫਿਰਦਾ। ਅੜ ਗਿਆ ਅਗਲਾ ਬਈ, ਅੜ ਗਿਆ। ਦਾ ਪਿਆ ਸੂਰਜ
ਉਹ ਨਹੀਂ,
ਉਹ ਪਾਸੇ ਹੋਏ ਸੂਰਜ ਦਾ ਕਿੰਨਾ ਵਧੀਆ ਦਿਖ ਰਿਹਾ ਸੂਰਜ ਜਾਂਦਾ, ਉਧਰੇ ਉਧਰੇ ਡੁੱਬਦਾ ਜਾਂਦਾ। ਤਾਂ ਕੁੱਤਿਆਂ ਨੇ ਵੀ ਬੀਚਾਂ ਵੰਡੀਆਂ ਹੋਈਆਂ।
ਆਹੋ ਆਹੋ।
ਉਧਰੋਂ ਕੁੱਤਾ ਆ ਗਿਆ ਭੈ ਡੰਗ ਆ ਗਈ। ਉਹ ਮਾੜਾ ਸੀ, ਉਹ ਤਾਂ ਫਿਰ ਵੀ ਜਾ ਕੇ ਉਹਦੇ ਗਲ ਪੈ ਗਿਆ। ਪਤਾ ਨਹੀਂ ਆਹੀ ਸੀਗਾ। ਇਹਨੂੰ ਆਮ ਕੱਖ ਨਹੀਂ ਪੁੱਛਿਆ। ਇੱਕ ਮਿੰਟ ਬੈ, ਹੁਣ ਨਾ ਸਮੁੰਦਰ ਵਾਲੇ ਪਾਸੇ ਫੋਟੋ ਬਹੁਤ ਵਧੀਆ ਆਊਗੀ। ਹੁਣ ਫੋਟੋ ਕੀਤੀਆਂ ਨੇ ਇੱਕ ਦੋ।
ਬਸ ਆਪਣਾ ਸਾਰਾ ਕੁਝ। ਮੇਰੇ ਕੰਨਿਆ ਕੁਮਾਰੀ ਮੈਂ ਦੇਖਿਆ ਜਦੋਂ ਉਹ ਦੂਰ ਕੁਆਲਮ ਬੀਚ ਤੇ ਵੀ ਜੇ ਉਹ ਦੂਰ।
ਲਓ ਜੀ ਪਿਆਰੋ, ਆਪਣੀ ਹੁਣ ਵਾਪਸੀ ਹੋ ਗਈ ਆ, ਸੱਤ ਵੱਜ ਗਏ ਆ। ਆਪਾਂ ਹੁਣ ਚੱਲੇ ਵਾਪਸ ਰੂਮ 'ਚ।
ਤੇ ਇੱਥੋਂ ਸੱਠ ਕਿਲੋਮੀਟਰ ਜਾਣਾ ਆਪਾਂ, ਤੇ ਕੱਲ੍ਹ ਨੂੰ ਆਪਾਂ ਰਹਿਣਾ ਪੱਚੀ ਤੀਹ ਕਿਲੋਮੀਟਰ ਦੇ ਘੇਰੇ 'ਚ। ਔਰ ਸਾਡਾ ਜਿਹੜਾ ਇੱਕੇ ਜਗ੍ਹਾ ਰੂਮ ਲੈਣ ਦਾ ਜਿਹੜਾ ਫੈਸਲਾ ਸੀਗਾ, ਸਾਨੂੰ ਲੱਗਦਾ ਕਿ ਸਹੀ ਰਿਹਾ। ਨਹੀਂ ਤੇ ਹੁਣ ਇੱਥੋਂ ਫ੍ਰੀ ਹੋ ਗਏ ਜਾਂ ਸਵੇਰੇ ਆ ਕੇ, ਜਦੋਂ ਅਸੀਂ ਦੁਪਹਿਰੇ ਆਏ ਸੀਗੇ ਉਦੋਂ ਸਾਨੂੰ ਕੁਛ ਟਾਈਮ ਮੰਨ ਲਾ ਕਿ ਇੱਥੇ ਉਹਦੇ ਲਈ ਮੱਥਾ ਪੱਚੀ ਕਰਨੀ ਪੈਣੀ ਸੀ ਰੂਮ ਲਈ। ਦੂਸਰੀ ਗੱਲ ਇਹ ਕਿ ਇੱਥੇ ਰੂਮ ਸਸਤਾ ਨਹੀਂ ਮਿਲਣਾ ਸੀਗਾ, ਜਿਹੜੀ ਆ ਜਗ੍ਹਾ ਤੇ ਅਸੀਂ ਫਿਰਦੇ ਹਾਂ। ਦੋ ਹਜ਼ਾਰ ਤੋਂ ਉੱਪਰ ਉੱਪਰ ਹੀ ਰੂਮ ਹੋਊਗਾ, ਇਹਦੋਂ ਘੱਟ ਨਹੀਂ ਹੋ ਸਕਦਾ। ਤੇ ਜਦੋਂ ਕਿ ਤੇਲ ਸਾਡਾ ਜਾਣ ਆਉਣ ਦਾ ਜਿਹੜਾ ਹੈਗਾ, ਤਾਂ ਵੈਸੇ ਵੀ ਜਦੋਂ ਨਿਕਲਣਾ ਇੱਧਰ ਉੱਧਰ ਜਾਣਾ ਮੱਚਣਾ ਹੀ ਆ, ਤੇ ਜਿਹੜਾ ਵੱਧ ਮੱਚਣਾ ਉਹ ਦੋ ਤਿੰਨ ਸੌ ਤੋਂ ਜ਼ਿਆਦਾ ਨਹੀਂ ਹੋ ਸਕਦਾ। ਤੇ ਦੂਸਰੀ ਗੱਲ ਇਹ ਹੈ ਕਿ ਉੱਥੋਂ ਜੇ ਸਾਰਾ ਸਮਾਨ ਇੱਕ ਜਗ੍ਹਾ ਤੋਂ ਆਪਾਂ ਚੱਕ ਕੇ ਚੱਲਣਾ, ਤਾਂ ਉਹਦੇ 'ਚ ਵੀ ਟਾਈਮ ਬਹੁਤ ਜ਼ਿਆਦਾ ਵੇਸਟ ਹੁੰਦਾ, ਵੀ ਪਹਿਲਾਂ ਲਾਹੁਣਾ ਫਿਰ ਲੱਦਣਾ। ਤੇ ਤੀਸਰੀ ਗੱਲ ਇਹ ਹੈ ਕਿ ਉਹਦੇ 'ਚ ਅਸੀਂ ਰਾਤ ਦਾ ਖਾਣਾ ਵੀ ਉੱਥੇ ਬਣਾ ਲਿਆ ਸੀਗਾ ਤੇ ਸਵੇਰ ਦਾ ਬ੍ਰੇਕਫਾਸਟ ਵੀ ਬਣਾ ਲਿਆ ਸੀਗਾ, ਤੇ ਉਹਦੇ 'ਚ ਵੀ ਕੁਛ ਸਾਡੀ ਜਿਹੜੀ ਆ ਬਚਤ ਹੋ ਗਈ। ਜਦੋਂ ਆਪਾਂ ਬਹੁਤ ਜ਼ਿਆਦਾ ਲੰਮਾ ਘੁੰਮਣਾ ਹੁੰਦਾ, ਉਦੋਂ ਫਿਰ ਰੁਪਈਏ ਬਚਾਉਣ ਬਾਰੇ ਵੀ ਸੋਚਣਾ ਪੈਂਦਾ। ਜੇਕਰ ਆਪਾਂ ਇਹਨਾਂ ਚੀਜ਼ਾਂ ਤੇ ਨਹੀਂ ਸੋਚਦੇ, ਫਿਰ ਖਰਚੇ ਇੰਨੇ ਮੋਟੇ ਹੋ ਜਾਂਦੇ ਆ, ਤਾਂ ਫਿਰ ਤੁਸੀਂ ਟੂਰ ਬਾਹਲੇ ਜ਼ਿਆਦਾ ਟੂਰ ਪਲਾਨ ਨਹੀਂ ਕਰ ਸਕਦੇ। ਇਹ ਮਾਰਕੀਟਾਂ ਲੱਗੀਆਂ ਹੋਈਆਂ, ਆਹ ਵਾਸੀ ਆ ਗਈ ਆ। ਸ਼ਾਮ ਦਾ ਮਾਹੌਲ ਵਧੀਆ ਰਿਹਾ ਬਹੁਤ, ਮਤਲਬ ਕਿ ਆਨੰਦ ਆਇਆ ਬਹੁਤ ਜਗ੍ਹਾ। ਤਕਰੀਬਨ ਦੋ ਘੰਟੇ ਅਸੀਂ ਇੱਥੇ arambol beach ਤੇ ਪੰਜ ਵਜੇ ਤੋਂ ਪਹਿਲਾਂ ਆ ਗਏ ਸੀ ਅਸੀਂ, ਤੇ ਉਸ ਤੋਂ ਬਾਅਦ ਤੁਸੀਂ ਸੱਤ ਵਜੇ ਇੱਥੋਂ ਚੱਲੇ ਆ, ਲਗਭਗ ਢਾਈ ਘੰਟੇ ਅਸੀਂ ਇੱਥੇ ਸਪੈਂਡ ਕੀਤੇ ਆ। ਲਓ ਜੀ ਪਿਆਰਿਓ, ਇਹ ਸੀ ਸਾਡਾ ਪਹਿਲਾ ਦਿਨ ਹੀ ਸਮਝ ਲਓ ਕਿ ਕੱਲ੍ਹ ਤਾਂ ਪਹੁੰਚੇ ਹੀ ਸੀਗੇ ਤੇ ਅੱਜ ਪਹਿਲੇ ਦਿਨ ਆਪਾਂ ਗੋਆ ਨੂੰ ਐਕਸਪਲੋਰ ਕੀਤਾ। ਅੱਜ ਦਾ ਦਿਨ ਸਾਡੇ ਅਕੋਰਡਿੰਗ ਵਧੀਆ ਰਿਹਾ ਔਰ ਸਾਡਾ ਜਿਹੜਾ ਤਜਰਬਾ ਸੀ ਇੱਕ ਜਗ੍ਹਾ ਰੂਮ ਲੈ ਕੇ ਰਹਿਣ ਦਾ, ਇਹ ਵੀ ਸਾਨੂੰ ਵਧੀਆ ਲੱਗਾ ਵੀ ਸਵੇਰੇ ਆਰਾਮ ਨਾਲ ਉੱਠੇ ਆ, ਆਰਾਮ ਨਾਲ ਆਪਦੇ ਕੰਮ ਕੀਤੇ ਆ, ਕਿਉਂਕਿ ਮੈਂ ਕੁਛ ਵੀਡੀਓ ਵੂਡੀਓ ਐਡਿਟ ਕਰਨੀ ਹੁੰਦੀ ਹੈ ਤੇ ਹਰਚਰਨ ਨੇ ਲਿਖਣਾ ਹੁੰਦਾ, ਪੋਸਟ ਪਾਉਣੀ ਹੁੰਦੀ ਹੈ ਤੇ ਕਿਤਾਬ ਨੂੰ ਲੈ ਕੇ ਇੱਕ ਕੁਛ ਨਾ ਕੁਛ ਲਿਖਣਾ ਹੁੰਦਾ, ਕਿਉਂਕਿ ਫਿਰ ਬਾਅਦ ਦੇ ਵਿੱਚ ਤਾਂ ਯਾਦਾਂ ਨਹੀਂ ਰਹਿੰਦੀਆਂ। ਉਹਦੇ 'ਤੇ ਲਗਭਗ ਇੱਕ ਤੋਂ ਡੇਢ ਘੰਟਾ ਚਾਹੀਦਾ। ਔਰ ਸਵੇਰੇ ਬ੍ਰੇਕਫਾਸਟ ਵੀ ਬਣਾਇਆ ਸੀ ਇੱਥੇ, ਬ੍ਰੇਕਫਾਸਟ ਚਾਹ ਪਾਣੀ ਇੱਥੋਂ ਹੀ ਪੀ ਕੇ ਤੁਰੇ ਹਾਂ। ਜਿਹੜਾ ਬਾਹਰ ਜਾ ਕੇ ਅੱਧਾ ਪੌਣਾ ਘੰਟਾ ਲੱਗਣਾ ਸੀ ਉਹ ਵੀ ਬਚ ਗਿਆ ਤੇ ਕੁਛ ਪੈਸੇ ਵੀ ਬਚ ਗਏ। ਔਰ ਜੇਕਰ ਅਸੀਂ ਸਮਾਨ ਚੱਕ ਕੇ ਚੱਲਣਾ ਹੁੰਦਾ, ਫਿਰ ਸਾਡੇ ਕੋਲੇ ਡਬਲ ਟਾਈਮ ਲੱਗਣਾ ਸੀਗਾ। ਫਿਰ ਅਸੀਂ ਜਿਹੜਾ ਅੱਜ ਮਤਲਬ ਕਿ ਇੱਥੋਂ ਦਸ ਵਜੇ ਨਿਕਲ ਪਏ ਹਾਂ, ਹੋ ਸਕਦਾ ਅਸੀਂ ਬਾਰਾਂ ਵਜੇ ਨਿਕਲਦੇ, ਫਿਰ ਉੱਥੇ ਜਾ ਕੇ ਮਹਿੰਗਾ ਰੂਮ ਲੈਂਦੇ, ਫਿਰ ਸ਼ਾਮ ਨੂੰ ਘੁੰਮਣ ਜਾਂ ਘੁੰਮਣ ਤੋਂ ਪਹਿਲਾਂ ਸਾਡੀ ਦਿਮਾਗ 'ਤੇ ਟੈਨਸ਼ਨ ਹੁੰਦੀ ਕਿ ਵੀ ਰੂਮ ਲੈਣਾ, ਅਤੇ ਜਾਂ ਫਿਰ ਘੁੰਮਣ ਤੋਂ ਬਾਅਦ ਫਿਰ ਬਾਅਦ ਦੀ ਟੈਨਸ਼ਨ ਸੀਗੀ। ਉਹ ਬਾਅਦ ਵਿੱਚ ਸਾਡੀ ਅੱਜ ਬਿਲਕੁਲ ਦਿਮਾਗ ਤੋਂ ਫਰੀ ਸੀਗੇ, ਪਤਾ ਹੀ ਸੀਗਾ ਉੱਥੋਂ ਮੋਟਰਸਾਈਕਲ ਚੱਕਣਾ ਅਤੇ ਇੱਥੇ ਆ ਜਾਣਾ। ਔਰ ਅੱਜ ਵਾਲੀ ਡੈਸਟੀਨੇਸ਼ਨ ਸਾਡੀ ਸਭ ਤੋਂ ਦੂਰ ਸੀਗੀ ਔਰ ਸੀਗੀ ਵੀ ਉਲਟ ਦਿਸ਼ਾ 'ਚ, ਜਿਹੜੀ ਦਿਸ਼ਾ 'ਚ ਅਸੀਂ ਕੱਲ੍ਹ ਅੱਗੇ ਜਾਣਾ ਉਦੋਂ ਉਲਟ ਦਿਸ਼ਾ ਸੀ। ਕੱਲ੍ਹ ਤੋਂ ਅਸੀਂ ਇੱਦੋਂ ਨੇੜੇ ਰਹਿਣਾ, ਔਰ ਅੱਜ ਲਗਭਗ ਡੇਢ ਘੰਟਾ ਸਾਨੂੰ ਜਾਣ ਲੱਗਾ, ਡੇਢ ਆਉਣ ਲੱਗਾ। ਕੱਲ ਸਾਨੂੰ ਅੱਧੇ ਪੌਣੇ ਘੰਟੇ ਦੇ ਵਿੱਚ ਵਿੱਚ ਇੱਧਰ ਉੱਧਰ ਅਸੀਂ ਜਿੱਥੇ ਵੀ ਹੈਗਾ ਘੁੰਮ ਲੈਣਾ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ। ਜਿਹੜੇ ਦੋਸਤ ਚੈਨਲ ਤੇ ਨਵੇਂ ਆਉਂਦੇ ਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਧੰਨਵਾਦ ਹੈ ਜੀ ਸਾਰਿਆਂ ਦਾ। ਸਤਿ ਸ਼੍ਰੀ ਅਕਾਲ ਜੀ। ਮਿਲਦੇ ਆਪਾਂ ਅਗਲੇ ਵਲੌਗ 'ਚ ਤੇ ਅਗਲੇ ਦਿਨ ਤੇ ਅਗਲੀਆਂ ਐਕਟੀਵਿਟੀਆਂ ਦੇ ਨਾਲ। ਧੰਨਵਾਦ ਜੀ।